ਗੈਵੀ, ਕੀ ਗੱਲ ਹੋ ਗਈ? ਤੇਰੀ ਨਣਦ ਨੂੰ ਮਹੀਨੇ ਦੇ ਕਰੀਬ ਹੋ ਗਿਆ ਆਈ ਨੂੰ, ਕਿਤੇ ਲੜ ਲੁੜ ਕੇ ਤਾਂ ਨਹੀਂ ਆਈ ਹੈਗੀ?
ਕਹਿੰਦੀ ਤਾਂ ਇਹੀ ਆ ਵੀ ਮੇਰੇ ਸਹੁਰੇ ਚੰਗੇ ਨਹੀਂ ਹੈਗੇ, ਕੁੱਟਦੇ ਮਾਰਦੇ ਨੇ, ਪ੍ਰਾਹੁਣਾ ਵੀ ਦਾਰੂ ਪੀ ਕੇ ਤੰਗ ਕਰਦਾ ਆ। ਹੁਣ ਕਹੀ ਤਾਂ ਇਹੀ ਜਾਂਦੀ ਆ। ਮੈਂ ਤਾਂ ਆਪ ਸੋਚੀ ਜਾਂਦੀ ਆ ਵੀ ਇਹ ਇੰਨਾ ਟਾਈਮ ਹੋ ਗਿਆ ਵੀ ਇਹ ਜਾਣ ਦਾ ਨਾਂ ਹੀ ਨਹੀਂ ਲੈਂਦੀ।
ਆਹ ਲੈਣ ਹੀ ਨਹੀਂ ਆਇਆ ਕੋਈ ਹਨਾ।
ਜੇ ਮੰਮੀ ਨੂੰ ਕਹੋ ਵੀ ਮੰਮੀ ਇਹਦੇ ਬਾਰੇ ਕੁਝ ਸੋਚੋ, ਤੇ ਮੰਮੀ ਮੈਨੂੰ ਕਹਿ ਦਿੰਦੀ ਆ, ਮੇਰੀ ਧੀ ਆ, ਤੂੰ ਕੌਣ ਹੁੰਨੀ ਆ ਇਹਨੂੰ ਕੁਝ ਰੋਕਣ ਵਾਲੀ, ਮੇਰੇ ਜਿਉਂਦੇ ਜੀ ਇੱਥੇ ਹੀ ਬੈਠੂਗੀ। ਦੱਸੋ ਬੰਦਾ ਕੀ ਸਮਝਾਊਗਾ ਇਹਨਾਂ ਨੂੰ?
ਅੱਛਾ, ਫੇਰ ਵੀ ਪੁੱਛਣਾ ਤਾਂ ਪੈਣਾ ਹੀ ਆ ਵੀ ਕੀ ਗੱਲ ਹੋਈ ਆ, ਤਾਂ ਹੀ ਕੋਈ ਹੱਲ ਹੋਊ।
ਪਰ ਊਂਠ ਦੇ ਗਲ ਟੱਲੀ ਕੌਣ ਬੰਨੂ? ਮੈਂ ਤਾਂ ਜੇ ਮਾੜਾ ਜਿਹਾ ਵੀ ਕੁਝ ਕਹਿੰਦੀ ਆ, ਮੇਰੇ ਮਗਰ ਤਾਂ ਇਹ ਦੋਨੋਂ ਜਾਣੀਆਂ ਪੈ ਜਾਂਦੀਆਂ ਨੇ। ਮੈਂ ਤਾਂ ਕੁਝ ਬੋਲਣ ਜੋਗੀ ਨਹੀਂ ਹੈਗੀ ਘਰ 'ਚ।
ਜਿਹੜੇ ਘਰ 'ਚ ਸੱਸ ਤੇ ਨਣਦ ਦੀ ਪ੍ਰਧਾਨਗੀ ਹੋਵੇ, ਉੱਥੇ ਤਾਂ ਨੂੰਹ ਦਾ ਰੱਬ ਰਾਖਾ ਹੀ ਆ ਭੈਣੇ। ਫੇਰ ਵੀ ਪੁੱਛ ਕੇ ਤਾਂ ਦੇਖੀ ਇੱਕ ਵਾਰੀ।
ਨਾ ਨਾ, ਮੇਰੀ ਤੋਬਾ, ਮੇਰੇ ਮਾਂ ਪਿਓ ਦੀ ਤੋਬਾ, ਮੈਂ ਨਹੀਂ ਆਹ ਭੁੰਡਾਂ ਦੇ ਖੱਖਰ ਨੂੰ ਹੱਥ ਲਾਉਣਾ।
ਜੇ ਤੂੰ ਆਪਦੀ ਸੱਸ ਤੇ ਨਣਦ ਤੋਂ ਡਰਦੀ ਆ ਤਾਂ ਆਪਦੇ ਹਸਬੈਂਡ ਨਾਲ ਹੀ ਗੱਲ ਕਰ ਲੈ, ਸ਼ੇਅਰ ਕਰ ਲੈ ਉਹਦੇ ਨਾਲ, ਕੀ ਪਤਾ ਕੋਈ ਹੱਲ ਹੀ ਨਿਕਲ ਆਵੇ।
ਸੋਚ ਸੋਚ ਕੇ ਕੋਈ ਹੱਲ ਨਹੀਂ ਨਿਕਲਣਾ, ਗੱਲ ਕਰਨ ਨਾਲ ਬਣਨੀ ਆ। ਆ ਦੇਖ ਲਿਆ, ਹੁਣ ਤਾਂ ਆਂਢ ਗੁਆਂਢ 'ਚ ਵੀ ਘੁਸਰ ਪੁਸਰ ਸ਼ੁਰੂ ਹੋ ਗਈ ਆ ਵੀ ਇਹਨਾਂ ਦੀ ਕੁੜੀ ਨੂੰ ਇੰਨੀ ਦੇਰ ਹੋ ਗਈ ਘਰੇ ਕਿਉਂ ਬੈਠੀ ਆ। ਜੇ ਮੈਂ ਨਹੀਂ ਕੁਝ ਕਹਿ ਸਕਦੀ, ਘੱਟੋ ਘੱਟ ਤੁਸੀਂ ਤਾਂ ਮੰਮੀ ਨੂੰ ਕਹਿ ਸਕਦੇ ਹੋ ਨਾ। ਮੈਨੂੰ ਤਾਂ ਤੁਸੀਂ ਬੋਲਣ ਜੋਗੀ ਨਹੀਂ ਛੱਡਿਆ ਹੋਇਆ ਤੇ ਨਾ ਆਪ ਬੋਲਦੇ ਆ।
ਉਹ ਮੈਂ ਵੀ ਨਹੀਂ ਕਹਿਣ ਜੋਗਾ, ਜੇ ਮੈਂ ਕਹਿਣਾ ਤਾਂ ਬੇਬੇ ਤਾਂ ਸਿੱਧੇ ਹੀ ਟੁੱਟ ਕੇ ਮੇਰੇ ਵੀ ਮਗਰ ਪੈਂਦੀ ਆ। ਕਹਿੰਦੇ ਤੇਤੋਂ ਦੋ ਰੋਟੀਆਂ ਨਹੀਂ ਖਵਾਉਂਦੀਆਂ ਉਹਦੀ ਭੈਣ ਨੂੰ ਨਹੀਂ ਹੁੰਦੇ, ਕਹਿੰਦੇ ਬਿੱਟ ਲੰਨ ਤਾਂ ਮੈਂ ਖਵਾ ਦੂੰ ਆਪਣੇ ਆਪ ਹੀ, ਪਰ ਕਹਿੰਦੀ ਮੈਂ ਆਪਦੀ ਕੁੜੀ ਉਹਦੇ ਸਹੁਰੇ ਤੋਰਨੀ ਨਹੀਂ ਹੈਗੀ।
ਪਰ ਉਹ ਇੱਕੋ ਤਰਫਾ ਸੁਣ ਕੇ ਵੀ ਕੁੜੀ ਨੇ ਜੋ ਕਹਿਤਾ ਬਸ ਉਹਦੇ ਤੇ ਯਕੀਨ ਕਰੀ ਬੈਠੇ ਆ। ਘੱਟੋ ਘੱਟ ਉਹਨਾਂ ਦੇ ਸਹੁਰਿਆਂ ਨੂੰ ਬੁਲਾ ਕੇ ਪੁੱਛੋ ਤਾਂ ਸਹੀ ਗੱਲ ਕੀ ਹੋਈ ਆ।
ਨਹੀਂ, ਮੈਨੂੰ ਐਂ ਲੱਗਦਾ ਜਿੱਦਾਂ ਗੁੱਡੀ ਦਾ ਉਤਰਿਆ ਜਿਹਾ ਹੋਇਆ ਮੂੰਹ ਆ ਨਾ, ਵੀ ਜ਼ਰੂਰ ਉਹਦਾ ਘਰ ਵਾਲਾ ਕੰਮ ਨਹੀਂ ਕਰਦਾ, ਨਸ਼ੇੜੀ ਹੋਊਗਾ, ਤੇ ਸੱਸ ਉਹਦੀ ਡਾਢੀ ਐ, ਗੱਲ-ਗੱਲ ਤੇ ਲੈਣ ਦੇਣ ਦੇ ਚੱਕਰ 'ਚ ਉਹਨੂੰ ਮਿਹਣੇ ਮਾਰਦੀ ਹੋਣੀ ਆ, ਮੈਨੂੰ ਤਾਂ ਐਂ ਲੱਗਦਾ।
ਇਹ ਤਾਂ ਆਪਣੀਆਂ ਹੀ ਸੋਚਾਂ ਨਾ, ਘੱਟੋ ਘੱਟ ਆਪਾਂ ਇੱਕ ਵਾਰੀ ਪੁੱਛੀਏ ਤਾਂ ਸਹੀ। ਜੇ ਮੰਮੀ ਤੇ ਗੁੱਡੀ ਨੂੰ ਆਪਾਂ ਨਹੀਂ ਸਮਝਾਵਾਂਗੇ ਤਾਂ ਹੋਰ ਕੌਣ ਕਹੂਗਾ? ਆਪਾਂ ਨੂੰ ਤਾਂ ਕਹਿਣਾ ਹੀ ਪੈਣਾ ਆ। ਮਨ ਨਾ ਕੈੜਾ ਜਿਹਾ ਕਰਕੇ ਇੱਕ ਵਾਰੀ ਤੁਸੀਂ ਮੰਮੀ ਹੁਣਾਂ ਨਾਲ ਗੱਲ ਕਰੋ।
ਉਹ ਸੋਚਦਾ ਤਾਂ ਮੈਂ ਵੀ ਆ, ਕਿਉਂਕਿ ਜਦੋਂ ਬਾਹਰ ਜਾਣਾ ਨਾ, ਅਗਲੇ ਆਨੀ ਬਹਾਨੀ ਪੁੱਛਦੇ ਆ ਵੀ ਹੋਰ ਵੀ ਕੀ ਹਾਲ ਹੈ, ਘਰੇ ਠੀਕ ਠਾਕ ਹੈ, ਸੁੱਖ ਸਾਂਦ ਹੈ। ਉਹ ਮੈਨੂੰ ਵੀ ਪਤਾ ਕਿਹੜੀ ਗੱਲ ਵੱਲ ਇਸ਼ਾਰਾ ਕਰਦੇ ਆ। ਜਦੋਂ ਧੀ ਦਰ ਤੇ ਆ ਕੇ ਬਹਿ ਜਵੇ ਨਾ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਤਾਂ ਕਰਦੇ ਹੀ ਨੇ।
ਬਸ ਫਿਰ ਆਪਾਂ ਇਹਨਾਂ ਗੱਲਾਂ ਦਾ ਹੀ ਬਚਾਅ ਕਰਨਾ ਆ। ਲੋਕਾਂ ਦੇ ਆਪਾਂ ਮੂੰਹ ਨਹੀਂ ਫੜ ਸਕਦੇ ਹੈਗੇ। ਲੋਕ ਜੇ ਗੁੱਡੀ ਬਾਰੇ ਗੱਲਾਂ ਕਰਦੇ ਆ ਤਾਂ ਆਪਣੇ ਬਾਰੇ ਵੀ ਤਾਂ ਤਰ੍ਹਾਂ ਤਰ੍ਹਾਂ ਦੀਆਂ ਕਰਦੇ ਹੋਣਗੇ ਵੀ ਇਹਨਾਂ ਨੇ ਕੁੜੀ ਘਰੇ ਬਿਠਾਈ ਹੋਈ ਆ, ਖਬਰੇ ਆਪਣੇ 'ਚ ਕਿੰਨੇ ਨੁਕਸ ਕੱਢਦੇ ਹੋਣੇ ਆ ਉਹ। ਘੱਟੋ ਘੱਟ ਆਪਾਂ ਜਾ ਕੇ ਇੱਕ ਵਾਰੀ ਗੱਲ ਤਾਂ ਕਰੀਏ, ਐ ਚੁੱਪ ਰਹਿ ਕੇ ਕੋਈ ਗੁਜ਼ਾਰਾ ਨਹੀਂ ਹੋਣਾ। ਤੁਸੀਂ ਉੱਠੋ, ਜਾ ਕੇ ਤੁਸੀਂ ਮੰਮੀ ਤੇ ਗੁੱਡੀ ਨਾਲ ਗੱਲ ਕਰੋ।
ਚੱਲ ਦੇਖਦਾ, ਗੱਲ ਕਰਦਾ, ਜੇ ਕੋਈ ਰਾਹ ਫੜਾਉਣਗੀਆਂ ਤਾਂ ਤਾਂ ਹੀ ਹੈ ਨਾ, ਬਾਕੀ ਦੇਖੀ ਜਾਊ ਫਿਰ ਜੋ ਹੋਊਗਾ।
ਦੇਖਣਾ ਦੁੱਖਣਾ ਕੁਛ ਨਹੀਂ, ਬਸ ਤੁਸੀਂ ਜਾ ਕੇ ਗੱਲ ਕਰੋ।
ਹਾਂ ਚੱਲ।
ਮੈਂ ਐ ਕਰਦੀ ਆ, ਡਿੰਪਲ ਨੂੰ ਵੀ ਬੁਲਾ ਲੈਨੀ ਆ। ਘੱਟੋ ਘੱਟ ਜੇ ਹੋਰ ਕੋਈ ਗੱਲ ਨਾ ਹੋਊਗੀ, ਵਿੱਚ ਬੈਠੀ ਹੰਗਾਰਾ ਤਾਂ ਭਰੂਗੀ। ਮੰਮੀ ਤੇ ਗੁੱਡੀ ਨੂੰ ਪਤਾ ਲੱਗੂਗਾ ਵੀ ਆਂਢ ਗੁਆਂਢ ਵਾਲੇ ਕੀ ਸੋਚਦੇ ਨੇ। ਫੋਨ ਕਰਦੀ ਆ ਡਿੰਪਲ ਨੂੰ, ਉਹ ਤਾਂ ਗੱਲਾਂ ਵੀ ਬੜੀਆਂ ਸਿਆਣੀਆਂ ਸਿਆਣੀਆਂ ਕਰਦੀ ਆ।
ਫਿੱਟੇ ਮੈਂ ਤੇਰੀ ਇਹੋ ਜੀ ਸੋਚ ਤੇ ਜਿਹੜੇ ਲੋਕਾਂ ਦੇ ਮਗਰ ਲੱਗ ਕੇ ਕਹਿਣਾ। ਤੂੰ ਹੁੰਦਾ ਕੌਣ ਆ ਮੇਰੀ ਧੀ ਨੂੰ ਕਹਿਣ ਵਾਲਾ ਕੁਛ? ਮੈਨੂੰ ਇਹ ਦੱਸ, ਧੀ ਮਰਵਾਉਣੀ ਆ, ਘਰੇ ਰੱਖਣੀ ਸੌਖੀ ਆ ਕਿ ਮਰਵਾਉਣੀ ਸੌਖੀ ਆ? ਮੈਨੂੰ ਦੱਸ, ਤੈਨੂੰ ਦੋ ਰੋਟੀਆਂ ਦੇਣੀਆਂ ਔਖੀਆਂ ਲੱਗਦੀਆਂ ਨੇ?
ਉਹ ਗੱਲ ਦੋ ਰੋਟੀਆਂ ਦੀ ਨਹੀਂ ਹੈਗੀ, ਗੱਲ ਆ ਲੋਕਾਂ ਦੀ ਹੈ। ਮੈਂ ਕਿਹਦਾ ਕਿਹਦਾ ਜਾ ਕੇ ਮੂੰਹ ਫੜਦਾ ਫਿਰੂੰਗਾ? ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਗਈਆਂ, ਕੁਝ ਇਹਦੇ ਬਾਰੇ, ਕੋਈ ਤੇਰੇ ਬਾਰੇ, ਕੋਈ ਮੇਰੇ ਬਾਰੇ ਤੇ ਕੋਈ ਸਹੁਰਿਆਂ ਬਾਰੇ। ਉਹ ਕੁਝ ਨਾ ਕੁਝ ਤਾਂ ਆਪਾਂ ਨੂੰ ਸੋਚਣਾ ਪਊਗਾ ਕਿ ਨਹੀਂ ਪਊਗਾ?
ਤੈਨੂੰ ਲੋਕਾਂ ਦਾ ਨਹੀਂ, ਤੇਰੇ 'ਚ ਤਾਂ ਤੇਰੇ ਘਰ ਵਾਲੀ ਬੋਲਦੀ ਆ, ਜਿਵੇਂ ਉਹ ਕਹਿੰਦੀ ਆ ਉਹ ਤਾਂ ਕਹਿਣਾ ਮੰਨਦਾ ਤੂੰ।
ਵੀਰੇ, ਜੇ ਭਾਬੀ ਨੂੰ ਮੈਨੂੰ ਦੋ ਰੋਟੀਆਂ ਦੇਣੀਆਂ ਔਖੀਆਂ ਲੱਗਦੀਆਂ ਨੇ ਨਾ, ਮੈਂ ਕਿਸੇ ਪਾਸੇ ਨੌਕਰੀ ਲੱਭ ਲੈਂਦੀ ਆ, ਆਪਦਾ ਖਰਚਾ ਮੈਂ ਆਪੇ ਹੀ ਚੱਕ ਲੂੰਗੀ ਮੈਂ। ਪਰ ਰੱਬ ਦਾ ਵਾਸਤਾ, ਮੈਂ ਆਪਦੇ ਸਹੁਰੇ ਨਹੀਂ ਜਾਣਾ ਹੈਗਾ। ਮੇਰੇ ਤੋਂ ਨਾ ਹੁਣ ਉੱਥੇ ਰਹਿ ਕੇ ਕੁੱਟ ਨਹੀਂ ਖਾਈ ਜਾਂਦੀ, ਸੱਸ ਤੋਂ ਅੱਡ, ਘਰ ਵਾਲੇ ਤੋਂ ਅੱਡ, ਤੇ ਨਾਲ ਕੁੱਟ ਦੇ ਨਾਲ ਨਾਲ ਜਿਹੜੇ ਤਾਨੇ ਮਿਹਣੇ ਦਿੰਦੇ ਆ ਉਹ ਵੱਖਰੇ। ਨਾ ਮੰਮੀ, ਮੈਂ ਨਹੀਂ ਹੁਣ ਜਾ ਸਕਦੀ ਉੱਥੇ।
ਉਹ ਪੁੱਤ, ਮੈਨੂੰ ਪਤਾ, ਮੈਂ ਤੇਰੀ ਉਦਣ ਹਾਲਤ ਦੇਖੀ ਆ, ਇਹਨਾਂ ਨੂੰ ਕੀ ਪਤਾ ਮਾਂ ਦੇ ਦੁੱਖ ਦਾ।
ਉਹੀ ਤਾਂ ਹੈ, ਮੈਂ ਕਿੰਨੀ ਹਾਲੇ ਆਈ ਆ, ਮੇਰੇ ਐਡੇ ਐਡੇ ਨੀਲ ਪਏ ਪਏ ਸੀ ਜਦੋਂ ਆਈ ਆ ਮੈਂ।
ਧੀਆਂ ਦੇ ਕੀ ਦੁੱਖ ਹੁੰਦੇ ਨੇ। ਨਹੀਂ, ਮੈਂ ਤੋਰਨੀ ਵੀ ਨਹੀਂ ਆ।
ਭੂਆ, ਧੀਆਂ ਪੇਕਿਆਂ ਦੇ ਦਰ ਤੇ ਬੈਠੀਆਂ ਚੰਗੀਆਂ ਨਹੀਂ ਲੱਗਦੀਆਂ। ਇਹਦੇ ਸਹੁਰਿਆਂ ਨੂੰ ਬੁਲਾਓ ਤੇ ਕੋਈ ਗੱਲ ਕੰਡੇ ਵੱਟੇ ਲੱਗੇ।
ਦੇਖਿਆ ਜਾਵੇ ਤਾਂ ਗੱਲ ਤਾਂ ਡਿੰਪਲ ਨੇ ਸਿਆਣੀ ਕੀਤੀ ਆ, ਬੁਲਾਓ ਇਹਦੇ ਸਹੁਰਿਆਂ ਨੂੰ।
ਲੈ ਹੁਣ ਇਹ ਵੀ ਆ ਗਈ, ਇਹ ਭਤੀਜੀ ਭੂਆ ਨੂੰ ਸਮਝਾਊ, ਉਹ ਵੀ ਇਹਦੀ ਸਿੱਖੀ ਸਿਖਾਈ। ਹੱਦ ਹੀ ਕਰਦੀ ਆ ਤੂੰ ਵੀ, ਜਾ ਕੇ ਇਹਨੂੰ ਬੇਬੇ ਨੂੰ ਸੱਦ ਲਿਆ। ਇੱਕ ਵਾਰ ਕਹਿ ਚਾਹੇ 10 ਵਾਰ ਕਹਿ, ਮੈਂ ਨਹੀਂ ਕੁੜੀ ਤੋਰਨੀ, ਠੀਕ ਆ? ਤੇ ਇਹ ਕਹਿੰਦਾ ਹੁੰਦਾ ਮੇਰੀ ਇੰਨੀ ਪਹੁੰਚ ਆ, ਮੇਰੀ ਇੰਨੀ ਪਹੁੰਚ ਆ, ਮੈਨੂੰ ਉਹ ਜਾਣਦਾ, ਉਹ ਜਾਣਦਾ। ਹੁਣ ਤੇਰੀ ਪਹੁੰਚ ਕਿੱਥੇ ਗਈ? ਹੁਣ ਤੂੰ ਕੋਈ ਗੱਲ ਵੀ ਨਹੀਂ ਕਰਦਾ ਮੂਹਰੇ ਹੋ ਕੇ। ਉਹਨਾਂ ਟੱਬਰ ਚਕਾ ਸਾਰਾ ਵਿੱਚੇ ਚਕਾ ਪ੍ਰਾਹੁਣੇ ਨੂੰ ਜਿਹੜੇ ਕੁੱਟਦੇ ਨੇ।
ਰਹਿਣ ਦੇ ਮੰਮੀ, ਇੰਨਾ ਚੱਕਣ ਚਕਾਉਣ ਦਾ ਵਾਧਾ ਕਾਹਨੂੰ ਵਧਾਉਣਾ ਆ? ਆਪਾਂ ਚੁੱਪ ਚਪੀਤੇ ਛੜ ਛੜਈਆ ਕਰ ਲੈਨੇ ਆ, ਨਾ ਆਪਾਂ ਉਹਨਾਂ ਨੂੰ ਬੁਲਾਈਏ ਨਾ ਉੱਥੇ ਜਾਈਏ।
ਐਦਾਂ ਨਹੀਂ ਸਰਨਾਗਾ, ਇਹ ਤਾਂ ਉਹਨਾਂ ਨੂੰ ਬੁਲਾਉਣਾ ਹੀ ਪੈਣਾ। ਇੱਥੇ ਮੂੰਹ ਤੇ ਗੱਲਾਂ ਹੋਣਗੀਆਂ, ਨਾਲੇ ਸੁਣਨੀਆਂ ਪੈਣੀਆਂ ਤੇ ਨਾਲੇ ਕਹਿਣੀਆਂ ਪੈਣਗੀਆਂ।
ਆ ਦੇਖਿਆ, ਮੈਂ ਤੁਹਾਨੂੰ ਕਹਿੰਦੀ ਸੀ ਨਾ ਵੀ ਡਿੰਪਲ ਬਹੁਤ ਸਿਆਣੀ ਆ, ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਆ। ਆ ਬੁਲਾਓ ਪੰਚਾਇਤ ਨੂੰ ਤਾਂ ਕਿ ਸਾਰੀ ਗੱਲ ਦਾ ਨਿਚੋੜ ਨਿਕਲੇ।
ਲੈ ਉਹਨਾਂ ਦਾ ਕੀ ਆ, ਮੂੰਹ ਤੇ ਮੁੱਕਰ ਜਾਣਗੇ ਉਹ ਤਾਂ ਸਭ ਕਾਸੇ ਤੋਂ ਹੀ।
ਉਹ ਪੁੱਤ, ਤੂੰ ਚੁੱਪ ਕਰ, ਇਹ ਕਿੰਨੀ ਤੇਜ਼ ਆ, ਉਹ ਤੋਂ ਵੀ ਕਹਾਈ ਜਾਂਦੀ ਆ, ਆਪ ਵੀ ਕਹੀ ਜਾਂਦੀ ਆ। ਕੁੜੀ ਨੂੰ ਕੱਢਣ ਨੂੰ ਲੱਗੀ ਹੋਈ ਆ ਵੀ ਮੇਰਾ ਕੰਮ ਘਟ ਜਾਵੇ, ਦੋ ਰੋਟੀਆਂ ਨਾ ਪਕਾਉਣੀਆਂ ਪੈਣ। ਦੇਖ ਤਾਂ।
ਇੱਕ ਤਾਂ ਇਹਨੇ ਜਾਨ ਖਾ ਲਈ, ਇੰਨਿਆਂ ਨੂੰ ਜਾਣਦਾ, ਇੰਨੀ ਇਹਦੀ ਪਹੁੰਚ ਆ ਬਾਹਰ। ਆ ਬੈਠਾ ਚੁੱਪ ਕਰਕੇ, ਜਾ ਉੱਠ ਖੜ, ਜਾ ਕੇ ਕਰ ਚੱਕਣ ਚੱਕ ਚਕਾ ਉਹਨਾਂ ਨੂੰ ਸਾਰਿਆਂ ਨੂੰ। ਉਹਦੇ ਮਗਰ ਲੱਗ ਕੇ ਤਾਂ ਬਥੇਰਾ ਕੁਛ ਬੋਲੀ ਜਾਂਦਾ, ਕੋਈ ਕਾਰਵਾਈ ਕਰਕੇ ਦਿਖਾ, ਫੇਰ ਤਾਂ ਮੈਂ ਮੰਨਾਂ ਵੀ ਭੈਣ ਦਾ ਵੀ ਫਿਕਰ ਆ ਤੈਨੂੰ।
ਚਲ ਠੀਕ ਹੈ ਫਿਰ ਬੇਬੇ, ਜੇ ਇੰਨੀ ਹੀ ਗੱਲ ਹੈ ਨਾ ਤਾਂ ਫਿਰ ਤੁਹਾਨੂੰ ਮੈਂ ਉਹਦੀ ਪਹੁੰਚ ਦਾ ਜਲਵਾ ਦਿਖਾਉਣਾ, ਕਾਰਵਾਈ ਸ਼ੁਰੂ ਕਰਦਾ। ਪਰ ਇੱਕ ਗੱਲ ਹੋਰ ਵੀ ਹੈ, ਜਿਹਦੇ 'ਚ ਕਸੂਰ ਹੋਇਆ ਉਹਨੂੰ ਸਜ਼ਾ ਦਵਾਵਾਂਗੇ, ਸੱਚ ਦਾ ਸਾਥ ਦਵਾਂਗੇ। ਬਸ ਇਹਦੇ ਵਿੱਚ ਤੂੰ ਟੰਗ ਨਾ ਅੜਾਈ। ਜੇ ਉਹਨਾਂ 'ਚ ਗਲਤੀ ਹੋਈ ਤਾਂ ਸਾਰਾ ਟੱਬਰ ਚੁਕਾਉਣ ਦੀ ਮੇਰੀ ਜ਼ਿੰਮੇਵਾਰੀ ਆ, ਪਰ ਜੇ ਸਾਰੀ ਦੀ ਸਾਰੀ ਗਲਤੀ ਗੁੱਡੀ 'ਚ ਨਿਕਲੀ ਤਾਂ ਫਿਰ ਤੂੰ ਆਪ ਸੋਚ ਫਿਰ ਅੱਗੇ ਕਾਰਵਾਈ ਕਿੱਦਾਂ ਦੀ ਹੋਣੀ ਆ। ਫਿਰ ਤੂੰ ਰੋਕੀ ਨਾ, ਨਾ ਮੈਂ ਰੋਕਣਾ।
ਛੱਡ ਵੀਰੇ, ਦਫਾ ਕਰ, ਇੰਨੀ ਗਰਮੀ ਕਾਹਨੂੰ ਦਿਖਾਉਣੀ ਆ? ਉਹ ਆਪਦੇ ਘਰ ਆ ਜੀ, ਮੈਂ ਆਪਦੇ ਘਰ ਆ ਜੀ, ਜੋ ਹੋ ਗਿਆ ਸੋ ਹੋ ਗਿਆ।
ਨਹੀਂ ਨਹੀਂ ਗੁੱਡੀ, ਐਦਾਂ ਨਹੀਂ ਸਰਨਾਗਾ। ਕਿਤੇ ਇਹ ਤਾਂ ਨਹੀਂ ਵੀ ਤੇਰੇ 'ਚ ਗਲਤੀ ਹੋਵੇ ਕਿਤੇ ਤਾਂ ਹੀ ਤੂੰ ਰੋਕਦੀ ਹੋਵੇਂ।
ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਗੱਲ ਤਾਂ ਸਿਆਣੀ ਕਰਦੀ ਆ। ਕੱਲ ਨੂੰ ਆਪਾਂ ਮੰਮੀ ਦੀਆਂ ਗੱਲਾਂ 'ਚ ਆ ਕੇ ਚੱਕ ਚਕਾਈਆ ਕਰ ਲਈਏ ਹੈ ਤੇ ਕਸੂਰ ਸਾਰਾ ਗੁੱਡੀ 'ਚ ਨਿਕਲੇ, ਫੇਰ ਆਪਾਂ ਕੀ ਕਰਾਂਗੇ?
ਗੱਲ ਸਹੀ ਹੈ ਗੁੱਡੀ, ਤੂੰ ਸੱਚ-ਸੱਚ ਦੱਸ ਦੇ ਵੀ ਤੈਨੂੰ ਸਹੁਰਿਆਂ ਨੇ ਕੁੱਟ ਕੇ ਘਰੋਂ ਕੱਢਿਆ, ਸੱਸ ਨੇ ਵੀ ਕੁੱਟਿਆ, ਘਰ ਵਾਲੇ ਨੇ ਵੀ ਕੱਢਿਆ, ਤੇ ਨਸ਼ੇੜੀ ਐ ਉਹ, ਨਸ਼ੇ ਕਰਕੇ ਕੁੱਟਦੇ ਮਾਰਦੇ ਸੀ, ਮਿਹਣੇ ਦੇਣ ਲੈਣ ਦੇ ਮਾਰਦੇ ਸੀ। ਪਰ ਜੇ ਇਹ ਗੱਲ ਝੂਠੀ ਨਿਕਲੀ ਫਿਰ ਤੂੰ ਸੋਚ ਲੈ ਤੇਰਾ ਕੀ ਹਾਲ ਹੋਊਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ ਕਿੱਧਰ ਦੀ ਕਿੱਧਰ ਨੂੰ ਘੁਮਾ ਕੇ ਲੈ ਗਿਆ ਹੈ। ਭੱਬਲ ਭੁੱਸੇ ਚ ਪਾਈ ਜਾਂਦਾ। ਮੈਂ ਤੈਨੂੰ ਚੁਕਾਉਣ ਦੀ ਗੱਲ ਕਰਦੀ ਆ, ਤੂੰ ਹੋਰ ਹੀ ਪਾਸੇ ਤੁਰਿਆ ਫਿਰਦਾ।
ਮੰਮੀ, ਆ ਚੱਕ ਚਕੀ ਵਾਲਾ ਕੰਮ ਨਹੀਂ ਠੀਕ ਲੱਗਦਾ, ਬਸ ਤੂੰ ਏਦਾਂ ਹੀ ਰਹਿਣ ਦੇ।
ਇਹਦਾ ਮਤਲਬ ਫਿਰ ਗੁੱਡੀ ਤਾਂ ਸਰਾਸਰ ਝੂਠ ਬੋਲਦੀ ਆ। ਸੱਚ-ਸੱਚ ਦੱਸ ਦੇ, ਆਖਰ ਉਸ ਘਰ ਦੇ ਵਿੱਚ ਉਸ ਦਿਨ ਹੋਇਆ ਕੀ ਸੀ ਜਦੋਂ ਤੂੰ ਲੜ ਕੇ ਇੱਥੇ ਆਈ ਸੀ?
ਵੀਰੇ, ਅਸਲੀ ਗੱਲ ਤਾਂ ਇਹ ਆ, ਮੇਰੇ ਸਹੁਰਿਆਂ ਦੀ ਨਾ ਬਹੁਤ ਛੋਟੀ ਸੋਚ ਆ। ਮੇਰੀ ਸੱਸ ਤੇ ਮੇਰਾ ਘਰ ਵਾਲਾ, ਸਾਰੇ ਟੱਬਰ ਦੀ ਛੋਟੀ ਸੋਚ ਆ। ਉਸ ਦਿਨ ਅਸਲ ਗੱਲ ਇਹ ਹੋਈ ਸੀ, ਮੈਂ ਨਾ ਕਿੱਟੀ ਪਾਰਟੀ ਤੇ ਜਾਣਾ ਸੀ ਤੇ ਮੈਨੂੰ ਮਨਾ ਕਰਦੇ ਸੀ ਵੀ ਜੇ ਜਾਣਾ ਆ ਤਾਂ ਕੰਮ ਕਰਕੇ ਜਾਈ ਸਾਰਾ। ਹੁਣ ਮੈਂ ਭਲਾ ਘਰ ਦੀ ਨੌਕਰਾਣੀ ਆ ਵੀ ਨੌਕਰਾਂ ਵਾਂਗੂ ਸਾਰਾ ਕੰਮ ਕਰਾਂ ਤੇ ਫਿਰ ਮੈਂ ਕਿਤੇ ਜਾਵਾਂ? ਮੇਰੇ ਵੀ ਆਪਣੀ ਲਾਈਫ ਆ ਕੋਈ, ਮੈਂ ਵੀ ਆਪਣੀ ਲਾਈਫ ਇੰਜੋਏ ਕਰਨੀ ਆ। ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਆ, ਆਇਆ ਗਿਆ ਰਿਸ਼ਤੇਦਾਰ ਵੀ ਸਾਂਭਦੀ ਆ। ਰਿਸ਼ਤੇਦਾਰਾਂ ਨੂੰ ਤਾਂ ਮੈਂ ਪੁੱਛ-ਪੁੱਛ ਕਰਕੇ ਦਿੰਨੀ ਆ। ਰੋਜ਼ ਮੈਂ ਘਰੇ ਮੰਮੀ ਡੈਡੀ ਨੂੰ ਵੀ ਪੁੱਛ ਕੇ ਬਣਾਉਣੀ ਆ ਵੀ ਚਾਹ ਪੀਓਗੇ ਤਾਂ ਬਣਾਵਾਂ, ਰੋਟੀ ਖਾਣੀ ਆ ਤਾਂ ਬਣਾਵਾਂ। ਹੁਣ ਏਦੋਂ ਪਰੇ ਮੈਂ ਕੀ ਕਰ ਲਵਾਂ? ਤੇ ਮਾਂ ਪੁੱਤ ਦੇ ਨਖਰੇ ਨਹੀਂ ਮਾਨ ਹੈਗੇ, ਕਦੇ ਨੂਣ ਵੱਧ ਪਾਤਾ, ਕਦੇ ਤੇਲ ਵੱਧ ਪਾਤਾ। ਉੱਪਰੋਂ ਮੈਂ ਕਦੇ ਕਦੇ ਤਾਂ ਆਨਲਾਈਨ ਬਾਹਰੋਂ ਵੀ ਮੰਗਾ ਕੇ ਖਵਾ ਦਿੰਨੀ ਆ।
ਤੂੰ ਨੂੰਹ ਹੈ ਉਸ ਘਰ ਦੀ, ਨੌਕਰਾਣੀ ਨਹੀਂ। ਸਾਰਾ ਕੰਮ ਤੂੰ ਹੀ ਕਰੀ ਜਾਵੇਂ, ਨਿੱਕੇ ਨਿੱਕੇ ਕੰਮ ਨੂੰ ਸੱਸ ਨੂੰ ਲਾ ਦਿਆ ਕਰ।
ਭੂਆ, ਭਾਵੇਂ ਤੂੰ ਗੈਵੀ ਦੀਦੀ ਨਾਲ ਕੰਮ ਕਰਾਉਣੀ ਆ, ਮੈਂ ਤਾਂ ਕਦੇ ਤੈਨੂੰ ਦੇਖਿਆ ਨਹੀਂ ਕੰਮ ਕਰਦੀ ਨੂੰ।
ਦੇਖਿਆ ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਆ ਇਹ। ਤੁਹਾਨੂੰ ਮੈਂ ਕਹਿੰਦੀ ਰਹਿੰਦੀ ਸੀ ਵੀ ਘਰ ਦਾ ਸਾਰਾ ਕੰਮ ਮੈਂ ਇਕੱਲੀ ਕਰਦੀ ਆ, ਮੰਮੀ ਕਦੀ ਮੇਰੇ ਨਾਲ ਡੱਕਾ ਨਹੀਂ ਤੋੜਦੇ। ਆ ਹੁਣ ਯਕੀਨ ਆ ਗਿਆ ਤੁਹਾਨੂੰ?
ਤੂੰ ਤਾਂ ਜਿਹੇ ਜੀ ਸੀਗੀ ਸੀਗੀ, ਆਏਂ ਕਰ, ਇੱਕ ਕਾਗਜ਼ ਲੈ ਲਾ, ਉਹ ਤੇ ਸਾਈਨ ਕਰਾ ਲਾ, ਮੋਹਰ ਲਵਾ ਲਾ। ਇੱਕ ਆਹ ਫਿੱਟੜੀਆਂ ਦੀ ਫੇਟ ਤੂੰ ਕਿੱਥੋਂ ਲਿਆਂਦੀ ਫੜ ਕੇ, ਹੈਂ? ਇਹਨੂੰ ਇੰਨੀ ਗੱਲ ਆਉਂਦੀ ਆ, ਗੱਲ ਭੁੰਜੇ ਨਹੀਂ ਡਿੱਗਣ ਦਿੰਦੀ। ਇੱਕ ਤੂੰ ਸੀਗੀ ਤੇ ਇੱਕ ਉਤੋਂ ਦੀ ਇਹ ਲਿਆ ਧਰੀ। ਆਹ ਸੇਰ ਤਾਂ ਸੀਗੀ ਸੀਗੀ, ਆਹ ਨਾਲ ਇੱਕ ਸਵਾ ਸੇਰ ਵੀ ਲਿਆਈ। ਧੀਏ, ਤੂੰ ਆਪਦੇ ਦਿਲ ਤੇ ਕੋਈ ਗੱਲ ਨਾ ਲਾਈਂ, ਤੇਰੀ ਮਾਂ ਜਿਉਂਦੀ ਬੈਠੀ ਆ, ਹਿੱਕ ਦੇ ਜ਼ੋਰ ਤੇ ਰੱਖੂੰ, ਇਹਨਾਂ ਦੇ ਸਿਰ ਤੇ ਨਹੀਂ ਰੱਖਦੀ। ਗੱਲ ਸੁਣੇ ਕਰਮਿਆ, ਕੰਮ ਵਾਲੀ ਗੱਲ ਤਾਂ ਇੱਕ ਪਾਸੇ ਰਹਿ ਗਈ। ਜਿਹੜੇ ਇਹਦੇ ਨੀਲ ਪਏ ਹੋਏ ਸੀ, ਉਹ ਤਾਂ ਨਹੀਂ ਸੀ ਕੁੱਟਮਾਰ ਤੋਂ ਝੂਠ ਬੋਲਦੇ। ਉਹ ਤਾਂ ਜੇ ਕੀਤੀ ਸੀ ਕੁੱਟਮਾਰ ਤਾਂ ਹੀ ਪਏ ਹੋਏ ਸੀ।
ਹਾਂ ਗੁੱਡੀ, ਹੁਣ ਤੂੰ ਆਹ ਨੀਲ ਵਾਲੀ ਕਹਾਣੀ ਵੀ ਦੱਸ ਦੇ। ਸਹੁੰ ਲੱਗੇ ਤੈਨੂੰ ਤੇਰੀ ਮਾਂ ਦੀ, ਜੇ ਤੂੰ ਝੂਠ ਬੋਲੀ ਤਾਂ ਸੱਚ ਦੱਸੀ।
ਉਹ ਮੈਂ ਤਾਂ ਬੈਠੀ ਫੋਨ ਚਲਾ ਰਹੀ ਸੀ, ਉੱਤੋਂ ਮੇਰੀ ਸੱਸ ਆ ਕੇ ਬੋਲਣ ਲੱਗ ਗਈ ਵੀ ਤੂੰ ਫੋਨ ਤੇ ਹੀ ਲੱਗੀ ਰਹਿਣੀ ਆ, ਕੰਮ ਕਰ ਲਾ, ਆਹ ਕਰ ਲਾ, ਉਹ ਕਰ ਲਾ। ਤੇ ਬਸ ਉਹਨੇ ਮੇਰੇ ਹੱਥ 'ਚੋਂ ਫੋਨ ਖੋਹ ਲਿਆ। ਫਿਰ ਮੈਨੂੰ ਗੁੱਸਾ ਆ ਗਿਆ ਤੇ ਮੈਂ ਉਹਦੀ ਬਾਂਹ ਮਰੋੜਤੀ ਤੇ ਉੱਪਰੋਂ ਇਹ ਆ ਗਏ, ਇਹਨਾਂ ਨੇ ਦੇਖ ਲਿਆ ਤੇ ਨਾਲ ਹੀ ਇਹਨਾਂ ਨੇ ਮੇਰੇ ਇੱਕ ਜੜਤੀ।
ਉਹ ਬੇਬੇ, ਉਹ ਸਿੱਕਾ ਤਾਂ ਆਪਣਾ ਖੋਟਾ ਨਿਕਲਿਆ, ਬਾਣੀਏ ਨੂੰ ਕੀ ਦੋਸ਼ ਦਈਏ? ਆ ਸੱਸ ਦੀ ਬਾਂਹ ਤਾਂ ਇਹਨੇ ਪਹਿਲਾਂ ਮਰੋੜਤੀ, ਉਹਨੂੰ ਵੀ ਤਾਂ ਸੱਟ ਫੇਟ ਲੱਗ ਹੀ ਗਈ। ਤਾਂ ਗੁੱਸੇ 'ਚ ਜੇ ਪ੍ਰਾਹੁਣੇ ਨੇ ਇਹ ਦੇਖਿਆ ਵੀ ਮੇਰੀ ਮਾਂ ਤੇ ਇਹਨੇ ਹੱਥ ਚੱਕ ਲਿਆ ਤੇ ਉਹਨੇ ਵੀ ਬਰਾਬਰੀ ਕਰਤੀ। ਪਰ ਜਿਹੜਾ ਬਹੁਤਾ ਕਸੂਰ ਤਾਂ ਇਹ 'ਚ ਹੀ ਨਿਕਲਿਆ ਨਾ। ਇਹ ਬਹੁਤੇ ਘਰਾਂ 'ਚ ਹੁੰਦਾ ਵੀ ਏਦਾਂ ਹੀ ਆ, ਜਦੋਂ ਧੀ ਜਿਹੜੀ ਆ ਨਾ ਸਹੁਰੇ ਘਰੋਂ ਰੁੱਸ ਕੇ ਆ ਜਾਂਦੀ ਆ ਪੇਕੇ, ਤਾਂ ਪੇਕੇ ਅਸਲੀ ਗੱਲ ਦੀ ਤਹਿ ਤੱਕ ਪਹੁੰਚਣ ਤੋਂ ਪਹਿਲਾਂ ਸਾਰੇ ਦਾ ਸਾਰਾ ਕਸੂਰ ਉਹਦੇ ਸਹੁਰਿਆਂ ਤੇ ਸਿੱਟ ਦਿੰਦੇ ਆ ਵੀ ਉਹੀ ਮਾੜੇ ਨੇ। ਉਹ ਪਰ ਕਈ ਵਾਰੀ ਗੱਲਾਂ ਦੇ ਵਿੱਚ ਤਾਂ ਆਪਣੀ ਧੀ ਦੀ ਵੀ ਤਾਂ ਗਲਤੀ ਹੋ ਸਕਦੀ ਹੈ। ਦੋ ਤਰਫਾ ਦੋਨੇ ਪਹਿਲੂ ਸੁਣ ਕੇ ਫੇਰ ਕਿਸੇ ਨਤੀਜੇ ਤੇ ਪਹੁੰਚਣਾ ਚਾਹੀਦਾ। ਅਜੇ ਤੇਰੇ ਚੱਕਰ 'ਚ ਕਹੇ ਮੈਂ ਵੀ ਕਾਰਵਾਈ ਚੱਕ ਕੇ ਉਹਨਾਂ ਦੇ ਸਾਰੇ ਟੱਬਰ ਨੂੰ ਚੁਕਾ ਦਿੰਦਾ, ਤਾਂ ਫੇਰ ਦੱਸ ਰੱਬ ਨੇ ਮੈਨੂੰ ਮਾਫ ਕਰਨਾ ਸੀ?
ਹਰ ਕਹਾਣੀ ਦੇ ਤਿੰਨ ਰੂਪ ਹੁੰਦੇ ਆ। ਇੱਕ ਉਹ ਜੋ ਇਹਨੇ ਬਣਾਇਆ, ਦੂਜਾ ਇਹਦੇ ਸਹੁਰਿਆਂ ਨੂੰ ਪਤਾ ਆ, ਤੇ ਤੀਜਾ ਆ ਜਿਹੜੀਆਂ ਆਂਢ ਗੁਆਂਢ ਦੇ ਵਿੱਚ ਗੱਲਾਂ ਹੁੰਦੀਆਂ ਨੇ। ਇਹਦਾ ਨਿਚੋੜ ਤਾਂ ਉਦੋਂ ਹੀ ਨਿਕਲਦਾ ਹੁੰਦਾ ਜਦੋਂ ਦੋਨੋਂ ਧਿਰਾਂ ਬਰਾਬਰ ਬਹਿ ਕੇ ਆਪਸ 'ਚ ਇੱਕ ਦੂਜੇ ਨਾਲ ਗੱਲ ਕਰਦੀਆਂ ਆ।
ਕਿਸੇ ਇੱਕ ਦੀ ਗੱਲ ਸੁਣ ਕੇ ਨਾ ਨਤੀਜੇ ਤੇ ਨਹੀਂ ਪਹੁੰਚਣਾ ਚਾਹੀਦਾ, ਸਾਰੇ ਪਹਿਲੂਆਂ ਤੇ ਵਿਚਾਰ ਕਰਕੇ ਕੋਈ ਫੈਸਲਾ ਲੈਣਾ ਚਾਹੀਦਾ।
ਹਰ ਮਾਂ ਨੂੰ ਆਪਦੀ ਧੀ ਪਿਆਰੀ ਹੁੰਦੀ ਆ, ਪਰ ਜੇ ਕਸੂਰ ਧੀ ਦਾ ਹੋਵੇ ਨਾ ਤਾਂ ਉਹਨੂੰ ਗਲਤ ਸ਼ਹਿ ਦੇਣ ਦੀ ਬਜਾਏ ਉਹਨੂੰ ਸਮਝਾਉਣ ਦਾ ਫਰਜ਼ ਵੀ ਤਾਂ ਉਹਦੀ ਮਾਂ ਦਾ ਹੀ ਹੁੰਦਾ ਆ ਨਾ।